ਪਰ ਇਸ ਨਵੇਂ ਸਾਲ ਦੇ ਵਿੱਚ ਅਸੀਂ ਨਵੇਂ ਸੰਕਲਪ ਲੈਣੇ ਆ। ਔਰ ਦੋ ਹਜ਼ਾਰ ਪੱਚੀ ਸਾਨੂੰ ਬਹੁਤ ਚੀਜ਼ਾਂ ਸਿਖਾ ਕੇ ਗਿਆ ਆ। ਬਹੁਤ ਕੁਝ ਸਿੱਖਿਆ ਆਪਾਂ ਦੋ ਹਜ਼ਾਰ ਪੱਚੀ ਦੇ ਵਿੱਚ, ਬਹੁਤ ਚੀਜ਼ਾਂ ਸਫਲਤਾ ਦੇ ਬਾਰੇ ਵਿੱਚ, ਅਸਫਲਤਾ ਦੇ ਬਾਰੇ ਵਿੱਚ, ਦੁੱਖ ਸੁੱਖ ਦੇ ਬਾਰੇ ਵਿੱਚ, ਆਪਣਿਆਂ ਬਗਾਨਿਆਂ ਦੇ ਬਾਰੇ ਵਿੱਚ ਬਹੁਤ ਚੀਜ਼ਾਂ ਰੂਹਾਨੀ ਸਿੱਖੀਆਂ ਆਪਾਂ। ਪਰਮੇਸ਼ਵਰ ਦੇ ਨੇੜੇ ਜਾਣ ਬਾਰੇ ਸਿੱਖਿਆ। ਔਰ ਜਿਹੜੇ ਦੋ ਹਜ਼ਾਰ ਪੱਚੀ ਦੇ ਵਿੱਚ ਹੀ ਪ੍ਰਭੂ ਦੇ ਕੋਲ ਆਏ, ਉਹਨਾਂ ਦੇ ਲਈ ਤਾਂ ਦੋ ਹਜ਼ਾਰ ਪੱਚੀ ਬਹੁਤ ਜ਼ਿਆਦਾ ਮੁਬਾਰਕ ਸਾਲ ਰਿਹਾ, ਕਿਉਂਕਿ ਇਹ ਸਾਲ ਉਹਨਾਂ ਨੂੰ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਲੈ ਕੇ ਆਇਆ। ਹਾਲੇਲੂਇਆ। ਤੇ ਅੱਜ ਅਸੀਂ ਦੋ ਹਜ਼ਾਰ ਪੱਚੀ ਦੇ ਲਈ ਵੀ ਪਰਮੇਸ਼ਵਰ ਦਾ ਬਹੁਤ ਧੰਨਵਾਦ ਕਰਨਾ ਆ। ਹਾਲੇਲੂਇਆ। ਕਿ ਪਰਮੇਸ਼ਵਰ ਨੇ ਪੂਰਾ ਸਾਲ ਸਾਡੀਆਂ ਜ਼ਰੂਰਤਾਂ ਨੂੰ ਪੂਰੀਆਂ ਕੀਤਾ, ਪੂਰਾ ਸਾਲ ਸਾਨੂੰ ਸਭ ਕੁਝ ਮੁਹੱਈਆ ਕਰਵਾਇਆ ਜਿਸ ਕਿਸੇ ਚੀਜ਼ ਦੀ ਵੀ ਸਾਨੂੰ ਜ਼ਰੂਰਤ ਸੀਗੀ। ਸਾਨੂੰ ਰੋਜ਼ ਦਿਨ ਸਵਾਦਲੇ ਭੋਜਨ ਦਿੱਤੇ, ਨਿੱਘ ਲੈਣ ਦੇ ਲਈ, ਤਨ ਢੱਕਣ ਦੇ ਲਈ ਸੁੰਦਰ ਵਸਤਰ ਦਿੱਤੇ ਪਰਮੇਸ਼ਵਰ ਨੇ, ਰਹਿਣੇ ਨੂੰ ਟਿਕਾਣਾ ਦਿੱਤਾ ਪਰਮੇਸ਼ਵਰ ਨੇ। ਜਿੱਥੇ ਕਿਤੇ ਵੀ ਸਾਨੂੰ ਮਦਦ ਦੀ ਜ਼ਰੂਰਤ ਪਈ, ਪਰਮੇਸ਼ਵਰ ਨੇ ਡਿਵਾਈਨ ਹੈਲਪਰ ਸਾਡੇ ਲਈ ਖੜੇ ਕੀਤੇ। ਕਈ ਵਾਰੀ ਤੁਸੀਂ ਬਿਮਾਰ ਹੋਏ ਹੋਵੋਗੇ, ਪਰ ਪਰਮੇਸ਼ਵਰ ਨੇ ਉਹਨਾਂ ਬਿਮਾਰੀਆਂ ਨੂੰ ਤੁਹਾਡੇ ਉੱਤੇ ਜਿੱਤਣ ਨਹੀਂ ਦਿੱਤਾ। ਪਰਮੇਸ਼ਵਰ ਨੇ ਉਹਨਾਂ ਬਿਮਾਰੀਆਂ ਦੇ ਉੱਤੇ ਤੁਹਾਨੂੰ ਫਤਿਹ ਦਿੱਤੀ। ਕਈ ਵਾਰੀ ਵੈਰੀਆਂ ਨੇ ਸਿਰ ਚੁੱਕਿਆ ਹੋਊਗਾ, ਪਰ ਪਰਮੇਸ਼ਵਰ ਨੇ ਉਹਨਾਂ ਸਾਰੇ ਆਤਮਿਕ ਵੈਰੀਆਂ ਦਾ ਸਿਰ ਕੁਚਲਿਆ ਜਿਨ੍ਹਾਂ ਨੇ ਤੁਹਾਨੂੰ ਹਰਾਉਣ ਦੀ ਕੋਸ਼ਿਸ਼ ਕੀਤੀ। ਸੋ ਦੋ ਹਜ਼ਾਰ ਪੱਚੀ ਦੇ ਵਿੱਚ ਪਰਮੇਸ਼ਵਰ ਨੇ ਤੁਹਾਡੇ ਜੀਵਨ ਦੇ ਵਿੱਚ ਅਦਭੁਤ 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 ਕੰਮ ਕੀਤੇ, ਜੋ ਤੁਸੀਂ ਸੋਚਿਆ ਵੀ ਨਹੀਂ ਸੀ, ਪਰਮੇਸ਼ਵਰ ਨੇ ਉਹ ਸਭ ਕੁਝ ਤੁਹਾਨੂੰ ਦਿੱਤਾ। ਔਰ ਸਿਰਫ ਤੁਹਾਨੂੰ ਹੀ ਨਹੀਂ, ਤੁਹਾਡੇ ਪੂਰੇ ਪੂਰੇ ਪਰਿਵਾਰ ਨੂੰ, ਤੁਹਾਡੇ ਕਾਰੋਬਾਰਾਂ ਨੂੰ, ਤੁਹਾਡੇ ਖੇਤਾਂ ਨੂੰ, ਤੁਹਾਡੇ ਮਾਲ ਡੰਗਰ ਨੂੰ, ਤੁਹਾਡੇ ਸਭ ਕਾਸੇ ਨੂੰ ਪਰਮੇਸ਼ਵਰ ਨੇ ਸੰਭਾਲ ਕੇ ਰੱਖਿਆ। ਔਰ ਸਭ ਤੋਂ ਵੱਡੀ ਗੱਲ ਕਿ ਅੱਜ ਵੀ ਸਾਡੇ ਸਾਹ ਚੱਲ ਰਹੇ ਆ। ਬਹੁਤ ਸਾਰੇ ਲੋਕ ਦੋ ਹਜ਼ਾਰ ਪੱਚੀ ਦੇ ਵਿੱਚ ਅਲਵਿਦਾ ਕਰ ਗਏ ਇਸ ਧਰਤੀ ਨੂੰ, ਇਸ ਫਾਨੀ ਸੰਸਾਰ ਨੂੰ। ਪਰ ਸ਼ੁਕਰਗੁਜ਼ਾਰੀਆਂ ਕਰੋ ਪਰਮੇਸ਼ਵਰ ਦੀਆਂ ਕਿ ਸਾਨੂੰ ਇਹ ਸਮਾਂ ਮਿਲਿਆ ਕਿ ਅਸੀਂ ਦੋ ਹਜ਼ਾਰ ਛੱਬੀ ਦੇ ਵਿੱਚ ਐਂਟਰ ਹੋਣ ਜਾ ਰਹੇ, ਇੱਕ ਨਿਊ ਈਅਰ ਦੇ ਵਿੱਚ ਅਸੀਂ ਐਂਟਰ ਹੋਣ ਵਾਲੇ ਹਾਂ। ਕੁਛ ਹੀ ਘੰਟਿਆਂ ਦੇ ਵਿੱਚ ਅਸੀਂ ਨਵੇਂ ਸਾਲ ਦੇ ਵਿੱਚ ਹੋਵਾਂਗੇ। ਹਾਲੇਲੂਇਆ। ਸੋ ਪ੍ਰਭੂ ਬਹੁਤ ਮਹਾਨ ਆ ਤੇ ਉਹਦੀ ਦਇਆ, ਉਹਦੀ ਕਿਰਪਾ ਸਦਾ ਦੀ ਆ, ਸਦਾ ਤੋਂ ਸਦਾ ਤੀਕਰ। ਹਾਲੇਲੂਇਆ।
ਆਜੋ ਆਪਾਂ ਦੇਖੀਏ ਯਸਾਯਾਹ ਦੀ ਕਿਤਾਬ, ਉਹਦਾ ਤਰਤਾਲੀ chapter, book of Isaiah chapter forty three, ਯਸਾਯਾਹ ਦੀ ਕਿਤਾਬ ਤਰਤਾਲੀ ਅਧਿਆਏ, ਉਹਦੀ ਅਠਾਰਾਂ ਤੇ ਉੱਨੀ ਨੰਬਰ ਪੰਕਤੀ 'ਚ ਇਦਾਂ ਲਿਖਿਆ ਆ, ਪਹਿਲੀਆਂ ਗੱਲਾਂ ਨੂੰ ਚੇਤੇ ਨਾ ਕਰੋ, ਪੁਰਾਣੀਆਂ ਗੱਲਾਂ ਨੂੰ ਨਾ ਸੋਚੋ। ਵੇਖੋ, ਮੈਂ ਇੱਕ ਨਵਾਂ ਕੰਮ ਕਰਨ ਵਾਲਾ ਹਾਂ, ਉਹ ਹੁਣੇ ਹੀ ਦਿਸ ਪਵੇਗਾ। ਕੀ ਤੁਸੀਂ ਉਸ ਤੋਂ ਅਣਜਾਣ ਰਹੋਗੇ? ਮੈਂ ਉਜਾੜ ਵਿੱਚ ਹੀ ਰਾਹ ਬਣਾਵਾਂਗਾ ਅਤੇ ਥਲ ਵਿੱਚ ਨਦੀਆਂ। ਆਮੀਨ। ਸੋ ਪ੍ਰਭੂ ਦਾ ਵਚਨ ਸਾਨੂੰ ਕੀ ਕਹਿੰਦਾ? ਪਹਿਲੀਆਂ ਗੱਲਾਂ ਨੂੰ ਚੇਤੇ ਨਾ ਕਰੋ। ਜੋ ਵੀ ਤੁਹਾਡੀ ਲਾਈਫ ਦੇ ਵਿੱਚ ਫੇਲੀਅਰ ਦੀਆਂ ਗੱਲਾਂ ਆ, ਅਸਫਲਤਾ ਦੀਆਂ ਗੱਲਾਂ ਆ, ਤੁਸੀਂ ਉਹਨਾਂ ਨੂੰ ਚੇਤੇ ਨਹੀਂ ਕਰਨਾ। ਉਹ ਗੱਲਾਂ ਜੋ ਕਿਸੇ ਨੇ ਤੁਹਾਨੂੰ ਬੋਲੀਆਂ ਔਰ ਸੋਚ ਕੇ ਤੁਹਾਨੂੰ ਦੁੱਖ ਲੱਗਦਾ ਆ, ਤੁਸੀਂ ਉਹਨਾਂ ਗੱਲਾਂ ਨੂੰ ਚੇਤੇ ਨਹੀਂ ਕਰਨਾ। ਉਹ ਗੱਲਾਂ ਜਿਹੜੀਆਂ ਤੁਹਾਨੂੰ ਨਿਰਾਸ਼ ਕਰ ਦਿੰਦੀਆਂ, ਤੁਹਾਨੂੰ ਡੀਮੋਟਿਵ ਕਰਦੀਆਂ ਆ, ਤੁਸੀਂ ਉਹਨਾਂ ਗੱਲਾਂ ਨੂੰ ਚੇਤੇ ਨਹੀਂ ਕਰਨਾ। ਉਹ ਜੋ ਤੁਹਾਡੇ ਕੋਲੋਂ ਬਹੁਤ ਗਲਤੀਆਂ ਹੁੰਦੀਆਂ ਰਹੀਆਂ ਬਾਰ-ਬਾਰ, ਤੁਸੀਂ ਉਹਨਾਂ ਨੂੰ ਚੇਤੇ ਨਹੀਂ ਕਰਨਾ। ਉਹ ਜੋ ਤੁਹਾਨੂੰ ਛੱਡ ਕੇ ਚਲੇ ਗਏ, ਤੁਹਾਡੀ ਮਦਦ ਨਹੀਂ ਕੀਤੀ ਉਹਨਾਂ ਨੇ, ਤੁਹਾਡੇ ਨਾਲ ਨਹੀਂ ਤੁਰੇ, ਤੁਸੀਂ ਉਹਨਾਂ ਗੱਲਾਂ ਨੂੰ ਚੇਤੇ ਨਹੀਂ ਕਰਨਾ। ਹਰੇਕ ਉਹ ਗੱਲ ਜਿਹੜੀ ਤੁਹਾਨੂੰ ਦੁੱਖ ਦਿੰਦੀ ਆ, ਤੁਹਾਨੂੰ ਸਤਾਉਂਦੀ ਆ, ਤੁਹਾਨੂੰ ਅੱਗੇ ਵਧਣ ਤੋਂ ਰੋਕਦੀ ਆ, ਤੁਹਾਡੇ ਉਤਸ਼ਾਹ ਨੂੰ ਕਮਜ਼ੋਰ ਕਰਦੀ, ਤੁਸੀਂ ਇਹੋ ਜਿਹੀ ਕਿਸੇ ਵੀ ਗੱਲ ਨੂੰ ਚੇਤੇ ਨਹੀਂ ਕਰਨਾ। ਇਹ ਪਰਮੇਸ਼ਵਰ ਦਾ ਆਤਮਾ ਤੁਹਾਨੂੰ ਕਹਿ ਰਿਹਾ, ਕਿਉਂਕਿ ਸਾਰੀ ਲਿਖਤ ਪਰਮੇਸ਼ਵਰ ਦੇ ਆਤਮਾ ਤੋਂ ਆ। ਔਰ ਵਚਨ ਦੇ ਵਿੱਚ ਲਿਖਿਆ, ਪਹਿਲੀਆਂ ਗੱਲਾਂ ਨੂੰ ਚੇਤੇ ਨਾ ਕਰੋ, ਪੁਰਾਣੀਆਂ ਗੱਲਾਂ ਨੂੰ ਨਾ ਸੋਚੋ। ਕਈ ਆਪਣੇ ਪਾਪ ਵਾਲੇ ਜੀਵਨ ਬਾਰੇ ਸੋਚਦੇ ਰਹਿੰਦੇ ਆ। ਕਈ ਜੋ ਬੀਤ ਚੁੱਕੇ ਸਮਿਆਂ ਵਿੱਚ ਉਹਨਾਂ ਦੇ ਪੇਰੈਂਟਸ ਨੇ, ਉਹਨਾਂ ਦੇ ਇਨ-ਲਾਜ਼ ਨੇ, ਉਹਨਾਂ ਦੇ ਫੈਮਿਲੀ ਮੈਂਬਰਸ ਨੇ ਜੋ ਕੁਝ ਵੀ ਉਹਨਾਂ ਦੇ ਨਾਲ ਰੂਡ ਕੀਤਾ, ਗਲਤ ਬਿਹੇਵ ਕੀਤਾ, ਮਾੜਾ ਚੰਗਾ ਬੋਲਿਆ ਉਹਨਾਂ ਨੂੰ, ਉਹਨਾਂ ਗੱਲਾਂ ਨੂੰ ਰਿੜਕਦੇ ਰਹਿੰਦੇ, ਬਾਰ-ਬਾਰ ਉਹਨਾਂ ਚੀਜ਼ਾਂ ਨੂੰ ਹੀ ਦੁਹਰਾਉਂਦੇ ਰਹਿੰਦੇ ਆ। ਜੋ ਉਹਨਾਂ ਨੂੰ ਬੀਤ ਚੁੱਕੇ ਸਮੇਂ ਵਿੱਚ ਘਾਟੇ ਪੈ ਗਏ, ਜੋ ਚੀਜ਼ਾਂ ਉਹਨਾਂ ਦੀਆਂ ਗਵਾਚ ਗਈਆਂ, ਉਹਨਾਂ ਨੂੰ ਸੋਚ-ਸੋਚ ਕੇ ਦੁਖੀ ਹੁੰਦੇ ਰਹਿੰਦੇ ਆ। ਜਾਂ ਜੋ ਕੁਝ ਉਹਨਾਂ ਨੂੰ ਛੱਡਣਾ ਪਿਆ, ਉਹਨਾਂ ਚੀਜ਼ਾਂ ਨੂੰ ਸੋਚਦੇ ਰਹਿੰਦੇ ਆ। ਤਾਂ ਵਚਨ ਕਹਿੰਦਾ ਪੁਰਾਣੀਆਂ ਗੱਲਾਂ ਨੂੰ ਚੇਤੇ ਨਹੀਂ ਕਰਨਾ, ਪਹਿਲੀਆਂ ਗੱਲਾਂ ਨੂੰ ਨਹੀਂ ਦੁਹਰਾਉਣਾ। ਵੇਖੋ, ਮੈਂ ਇੱਕ ਨਵਾਂ ਕੰਮ ਕਰਨ ਵਾਲਾ ਹਾਂ। ਔਰ ਲਿਖਿਆ ਉਹ ਹੁਣੇ ਹੀ ਦਿਸ ਪਵੇਗਾ। ਔਰ ਉਹ ਨਵਾਂ ਕੰਮ ਕੀ ਆ? ਕਹਿੰਦਾ ਤੁਸੀਂ ਉਹ ਤੋਂ ਅਣਜਾਣ ਨਹੀਂ ਰਹੋਗੇ, ਮੈਂ ਉਜਾੜਾਂ ਵਿੱਚ ਰਾਹ ਬਣਾਵਾਂਗਾ ਅਤੇ ਥਲ ਵਿੱਚ ਨਦੀਆਂ। ਪਰਮੇਸ਼ਵਰ ਤੁਹਾਡੇ ਲਈ ਅਦਭੁਤ ਕੰਮ ਕਰਨ ਜਾ ਰਹੇ ਦੋ ਹਜ਼ਾਰ ਛੱਬੀ ਦੇ ਵਿੱਚ।
ਜਿੱਥੇ ਤੁਸੀਂ ਆਪਣੇ ਆਪ ਨੂੰ ਫੇਲਿਅਰ ਸਮਝ ਰਹੇ ਸੀ, ਉੱਥੇ ਹੀ ਤੁਸੀਂ ਵਿਕਟੋਰੀਅਸ ਹੋਵੋਗੇ ਯਿਸੂ ਜੀ ਦੇ ਨਾਮ 'ਚ। ਜਿੱਥੇ ਤੁਸੀਂ ਬਾਰ-ਬਾਰ ਡਿੱਗ ਰਹੇ ਸੀ, ਪਰਮੇਸ਼ਵਰ ਤੁਹਾਨੂੰ ਉੱਥੇ ਹੀ ਉੱਚਾ ਚੱਕਣਗੇ। ਜਿਹੜੇ ਬੱਚੇ ਤੁਸੀਂ ਕਹਿ ਰਹੇ ਸੀ ਕਿ ਇਹ ਅਣਆਗਿਆਕਾਰੀ ਦੇ ਵਿੱਚ ਚੱਲਦੇ, ਇਹ ਕੁਝ ਨਹੀਂ ਕਰ ਸਕਦੇ, ਉਹੀ ਬੱਚੇ ਤੁਹਾਡਾ, ਤੁਹਾਡੇ ਖਾਨਦਾਨ ਦਾ ਨਾਮ ਰੋਸ਼ਨ ਕਰਨਗੇ। ਉਹ ਕਾਰੋਬਾਰ ਜਿਨ੍ਹਾਂ ਨੂੰ ਕਰਦਿਆਂ ਕਰਦਿਆਂ ਤੁਸੀਂ ਅੱਕ ਗਏ ਹੋ, ਥੱਕ ਗਏ ਹੋ, ਬਹੁਤ ਇਨਵੈਸਟਮੈਂਟ ਲਗਾਤੀ ਪਰ ਚੱਲ ਨਹੀਂ ਰਹੇ, ਉਹੀ ਕਾਰੋਬਾਰ ਤੁਹਾਡੀ ਪ੍ਰੋਸਪੈਰਿਟੀ ਦਾ ਟੌਪ ਰੀਜ਼ਨ ਹੋਊਗੇ। ਕਿਉਂਕਿ ਪਰਮੇਸ਼ਵਰ ਦੇ ਵਚਨ ਦੇ ਵਿੱਚ ਲਿਖਿਆ, ਮੈਂ ਉਜਾੜਾਂ ਦੇ ਵਿੱਚ ਤੁਹਾਡੇ ਲਈ ਰਾਹ ਬਣਾਉਂਗਾ ਤੇ ਥਲ ਦੇ ਵਿੱਚ ਤੁਹਾਡੇ ਲਈ ਨਦੀਆਂ। ਔਰ ਲਿਖਿਆ ਉਹ ਤੁਹਾਨੂੰ ਹੁਣੇ ਦਿਸ ਪਵੇਗਾ। ਤੁਹਾਡੀ ਲਾਈਫ ਦੇ ਵਿੱਚ ਤੁਸੀਂ ਆਪਣੇ ਇਸ ਸਾਲ ਦੇ ਪਹਿਲੇ ਹੀ ਮਹੀਨੇ ਤੋਂ ਤੁਸੀਂ ਆਪਣੀ ਪ੍ਰੋਸਪੈਰਿਟੀ ਨੂੰ ਦੇਖਣਾ ਸ਼ੁਰੂ ਕਰੋਗੇ, ਆਪਣੇ ਸਕਸੈਸ ਨੂੰ ਦੇਖਣਾ ਸ਼ੁਰੂ ਕਰੋਗੇ, ਆਪਣੀ ਲਾਈਫ ਦੇ ਵਿੱਚ ਤੁਸੀਂ ਸਪਿਰਚੁਅਲ ਗਰੋਥ ਨੂੰ ਦੇਖਣਾ ਸ਼ੁਰੂ ਕਰੋਗੇ। ਆਤਮਿਕ ਬੜੋਤਰੀ ਹੋਊਗੀ ਤੁਹਾਡੀ, ਤੁਸੀਂ ਧਨ ਦੌਲਤ ਦੇ ਵਿੱਚ ਵਧੋਗੇ, ਤੁਸੀਂ ਜਿਸ ਚੰਗੇ ਕੰਮ ਨੂੰ ਹੱਥ ਪਾਓਗੇ ਤੁਸੀਂ ਸਫਲ ਹੋਵੋਗੇ। ਅਰੇ ਕਿਸੇ ਇਨਸਾਨ ਦੀਆਂ ਗੱਲਾਂ ਨਹੀਂ ਆ, ਪਰਮੇਸ਼ਵਰ ਦੀਆਂ ਗੱਲਾਂ ਆ। ਉਹ ਵਾਈਫ ਜਿਹਨੂੰ ਤੁਸੀਂ ਇਸ ਲਈ ਛੱਡਣਾ ਚਾਹੁੰਦੇ ਹੋ ਕਿ ਉਹਦੇ ਤੋਂ ਬੱਚਾ ਪੈਦਾ ਨਹੀਂ ਹੋ ਰਿਹਾ, ਤੁਸੀਂ ਸੋਚ ਰਹੇ ਹੋ ਕਿ ਇੱਕ ਹੋਰ ਮੈਰਿਜ ਹੋ ਜਾਏ, ਪਰਮੇਸ਼ਵਰ ਉਸੇ ਵਾਈਫ ਦੀ ਕੁੱਖ ਨੂੰ ਹਰਿਆ ਭਰਿਆ ਕਰਨ ਜਾ ਰਿਹਾ ਆ। ਵਚਨ 'ਚ ਲਿਖਿਆ, ਮੇਰਾ ਪਰਮੇਸ਼ਵਰ ਬਾਂਝ ਨੂੰ ਪੁੱਤਰਾਂ ਵਾਲੀ ਬਣਾ ਕੇ ਉਹਦਾ ਘਰ ਵਸਾ ਦਿੰਦਾ ਆ। ਹਾਲੇਲੂਇਆ। ਪਰਮੇਸ਼ਵਰ ਉਜਾੜ ਦੇ ਵਿੱਚ ਤੁਹਾਡੇ ਲਈ ਰਾਹ ਬਣਾਏਗਾ ਤੇ ਥਲ ਵਿੱਚ ਤੁਹਾਡੇ ਲਈ ਨਦੀਆਂ ਵਹਾਏਗਾ। ਜਿੱਥੇ ਜਿੱਥੇ ਤੁਸੀਂ ਆਪਣੇ ਆਪ ਨੂੰ ਡਿਸਅਪੁਆਇੰਟ ਸਮਝਿਆ, ਨਿਰਾਸ਼ ਹੋਏ ਜੇ ਇਸ ਕੰਮ ਦੇ ਵਿੱਚ, ਪਰਮੇਸ਼ਵਰ ਉਸੇ ਕੰਮ ਦੇ ਵਿੱਚ ਹੀ ਤੁਹਾਡੇ ਹਾਸੇ ਦੀਆਂ ਗੂੰਜਾਂ ਨੂੰ ਉੱਚੀਆਂ ਕਰੂਗੇ। ਉਹਨਾਂ ਥਾਵਾਂ ਤੇ ਹੀ ਤੁਹਾਡੇ ਲਲਕਾਰੇ ਜਿਹੜੇ ਆ ਗੂੰਜਣਗੇ। ਉਹਨਾਂ ਥਾਵਾਂ ਤੇ ਖਲੋ ਕੇ ਤੁਸੀਂ ਪਰਮੇਸ਼ਵਰ ਦੀ ਮਹਿਮਾ ਕਰੋਗੇ। ਹਾਲੇਲੂਇਆ। ਇਸ ਲਈ ਪੁਰਾਣੀਆਂ ਗੱਲਾਂ ਨੂੰ ਚੇਤੇ ਨਾ ਕਰੋ। ਡਾਕਟਰ ਨੇ ਤੁਹਾਡੀਆਂ ਰਿਪੋਰਟਾਂ ਦੇਖ ਕੇ ਕੀ ਕਿਹਾ, ਪੁਰਾਣੀਆਂ ਗੱਲਾਂ ਨੂੰ ਚੇਤੇ ਨਾ ਕਰੋ। ਕਿ ਡਾਕਟਰ ਨੇ ਕਹਿਤਾ ਜੀ ਇਹਨੂੰ ਗੁਪਤ ਰੋਗ ਆ, ਇਹ ਬਾਪ ਨਹੀਂ ਬਣ ਸਕਦਾ, ਤੁਸੀਂ ਪੁਰਾਣੀਆਂ ਗੱਲਾਂ ਨੂੰ ਚੇਤੇ ਨਾ ਕਰੋ। ਡਾਕਟਰ ਨੇ ਕਹਿਤਾ ਇਹਦਾ ਇਲਾਜ ਨਹੀਂ ਹੋ ਸਕਦਾ, ਪੁਰਾਣੀਆਂ ਗੱਲਾਂ ਨੂੰ ਚੇਤੇ ਨਾ ਕਰੋ। ਤੁਹਾਨੂੰ ਕਿਸੇ ਨੇ ਕਹਿਤਾ ਤੇਰੇ ਸਿਰ ਤੋਂ ਕਦੀ ਕਰਜ਼ਾ ਨਹੀਂ ਲੱਥਣਾ, ਪੁਰਾਣੀਆਂ ਗੱਲਾਂ ਨੂੰ ਚੇਤੇ ਨਾ ਕਰੋ। ਤੁਸੀਂ ਗਰੀਬੀ ਵਿੱਚ ਮਰ ਜਾਣਾ, ਪੁਰਾਣੀਆਂ ਗੱਲਾਂ ਨੂੰ ਚੇਤੇ ਨਾ ਕਰੋ। ਤੁਹਾਡੇ ਉੱਤੇ ਕੋਈ ਜੱਦੀ ਪੁਸ਼ਤੀ ਸਰਾਪ ਤੁਰੇ ਆਉਂਦੇ, ਪੁਰਾਣੀਆਂ ਗੱਲਾਂ ਨੂੰ ਚੇਤੇ ਨਾ ਕਰੋ, ਕਿਉਂਕਿ ਪਰਮੇਸ਼ਵਰ ਅੱਜ ਤੁਹਾਡੇ ਲਈ ਸਭ ਕੁਝ ਨਵਾਂ ਕਰਨ ਜਾ ਰਹੇ ਆ। ਨਵਾਂ ਸਾਲ, ਨਵਾਂ ਉਤਸ਼ਾਹ, ਨਵੀਂ ਕਿਰਪਾ, ਨਿਊ ਗ੍ਰੇਸ, ਨਵੀਂ ਜਿੱਤ, ਨਵੀਂ ਫਤਿਹ। ਹਾਲੇਲੂਇਆ। ਸਭ ਕੁਝ ਤੁਹਾਡੇ ਲਈ ਨਵਾਂ ਹੋਣ ਜਾ ਰਿਹਾ ਹੈ।
ਨਵੇਂ ਸਾਲ 'ਚ ਬਸ ਤੁਸੀਂ ਨਵੇਂ ਸੰਕਲਪ ਲੈਣੇ ਆ, ਆਪਣੇ ਆਪ ਦੇ ਨਾਲ ਨਵੇਂ ਪ੍ਰੋਮਿਸ ਕਰੋ ਕਿ ਮੈਂ ਪ੍ਰਾਰਥਨਾ ਦੇ ਵਿੱਚ ਵਧੂੰਗਾ, ਮੈਂ ਵਚਨ ਪੜ੍ਹਨਾ ਸ਼ੁਰੂ ਕਰੂੰਗਾ, ਮੈਂ ਪਰਮੇਸ਼ਵਰ ਦੇ ਵੱਲ ਨੂੰ ਆਊਂਗਾ, ਮੈਂ ਪਰਮੇਸ਼ਵਰ ਦੇ ਨੇੜੇ ਜਾਊਂਗਾ, ਮੈਂ ਜ਼ਿਆਦਾ ਟਾਈਮ ਪਰਮੇਸ਼ਵਰ ਦੇ ਨਾਲ ਸਪੈਂਡ ਕਰੂੰਗਾ। ਤੁਸੀਂ ਨਵੇਂ ਸੰਕਲਪ ਲਵੋ ਕਿ ਮੈਂ ਵੱਧ ਤੋਂ ਵੱਧ ਮਿਹਨਤ ਕਰੂੰਗਾ, ਹੁਣ ਮੈਂ ਆਲਸ ਵਿੱਚ ਨਹੀਂ ਰਹੂੰਗਾ। ਅੱਜ ਦੋ ਹਜ਼ਾਰ ਪੱਚੀ ਦੇ ਨਾਲ ਨਾਲ ਹੀ ਤੁਹਾਡੇ ਜੀਵਨ ਚੋਂ ਆਲਸ ਤੇ ਦਲਿੱਦਰ ਖਤਮ ਹੋ ਜਾਏ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਹਰੇਕ ਦੁੱਖ, ਤਕਲੀਫ, ਦਰਦ ਅੱਜ ਦੋ ਹਜ਼ਾਰ ਪੱਚੀ ਦੇ ਨਾਲ ਨਾਲ ਹੀ ਤੁਹਾਡੇ ਜੀਵਨ ਚੋਂ ਖਤਮ ਹੋ ਜਾਏ। ਔਰ ਨਵੇਂ ਸਾਲ ਵਿੱਚ ਤੁਸੀਂ ਨਵੇਂ ਉਤਸ਼ਾਹ ਦੇ ਨਾਲ ਅੱਗੇ ਆਓ, ਨਵੇਂ ਜ਼ੋਰ ਦੇ ਨਾਲ ਅੱਗੇ ਆਓ, ਤਾਂ ਜੋ ਤੁਸੀਂ ਪਰਮੇਸ਼ਵਰ ਦੇ ਨਵੇਂ ਕੰਮਾਂ ਨੂੰ ਆਪਣੇ ਜੀਵਨ ਦੇ ਵਿੱਚ ਦੇਖ ਸਕੋ। ਹਾਲੇਲੂਇਆ। ਆਓ ਅਸੀਂ ਬਾਈਬਲ ਦੇ ਵਿੱਚ ਅੱਗੇ ਦੇਖਦੇ ਹਾਂ। ਸੈਕਿੰਡ ਕੋਰਿੰਥੀਅਨਸ ਉਹਦਾ ਫਿਫਥ ਚੈਪਟਰ ਸੈਵਨਟੀਨਥ ਵਰਸ ਦੇਖਾਂਗੇ। ਦੂਜਾ ਕੁਰਿੰਥੀਆਂ ਪੰਜਵਾਂ ਅਧਿਆਇ ਉਹਦੀ ਸਤਾਰ੍ਹਵੀਂ ਆਇਤ। ਸੋ ਜੇ ਕੋਈ ਮਸੀਹ ਵਿੱਚ ਹੈ ਤਾਂ ਉਹ ਨਵੀਂ ਸ੍ਰਿਸ਼ਟ ਹੈ, ਪੁਰਾਣੀਆਂ ਗੱਲਾਂ ਬੀਤ ਗਈਆਂ, ਵੇਖੋ ਉਹ ਨਵੀਆਂ ਹੋ ਗਈਆਂ ਹਨ। ਹਾਲੇਲੂਇਆ। ਵਚਨ ਵਿੱਚ ਲਿਖਿਆ ਜੇ ਕੋਈ ਮਸੀਹ ਵਿੱਚ ਆ ਤੇ ਉਹ ਨਵੀਂ ਸ੍ਰਿਸ਼ਟ ਆ, ਨਿਊ ਕ੍ਰੀਏਸ਼ਨ ਆ। ਜੇ ਤੁਸੀਂ ਪ੍ਰਭੂ ਦੇ ਵਿੱਚ ਹੋ, ਤੁਸੀਂ ਕਹਿੰਦੇ ਹੋ ਕਿ ਪ੍ਰਭੂ ਯੀਸੂ ਮਸੀਹ ਮੇਰਾ ਮੁਕਤੀਦਾਤਾ ਹੈ, ਤੁਸੀਂ ਮੰਨਦੇ ਹੋ ਕਿ ਪ੍ਰਭੂ ਯੀਸੂ ਮਸੀਹ ਮੇਰੇ ਗੁਨਾਹਾਂ ਦੇ ਲਈ ਸਲੀਬ ਦੇ ਉੱਤੇ ਬਲੀਦਾਨ ਹੋਏ, ਜੇ ਤੁਸੀਂ ਪ੍ਰਭੂ ਯੀਸੂ ਮਸੀਹ ਦੇ ਨਾਮ ਤੇ ਬਪਤਿਸਮਾ ਲੈ ਲਿਆ ਆ ਤਾਂ ਤੁਸੀਂ ਹੁਣ ਨਵੀਂ ਸ੍ਰਿਸ਼ਟ ਬਣ ਗਏ ਹੋ। ਵਚਨ 'ਚ ਲਿਖਿਆ ਪੁਰਾਣੀਆਂ ਗੱਲਾਂ ਬੀਤ ਗਈਆਂ, ਵੇਖੋ ਉਹ ਨਵੀਆਂ ਹੋ ਗਈਆਂ ਹਨ। ਉਹ ਗੱਲਾਂ ਕਿਹੜੀਆਂ ਆ ਜਿਹੜੀਆਂ ਬੀਤ ਗਈਆਂ ਆ? ਪਾਪ ਵਾਲਾ ਸੁਭਾਅ, ਬੁਰੀਆਂ ਆਦਤਾਂ, ਵਿਭਚਾਰ, ਧੋਖਾਧੜੀ, ਲੜਾਈ ਝਗੜੇ, ਕਲੇਸ਼ ਕਰਨ ਦੀਆਂ, ਚੋਰੀ ਦੀਆਂ ਆਦਤਾਂ, ਹਰੇਕ ਉਹ ਚੀਜ਼ ਜਿਹੜੀ ਸਾਨੂੰ ਪਾਪ ਵੱਲ ਨੂੰ ਲੈ ਕੇ ਜਾਂਦੀ ਸੀ। ਜੇ ਕੋਈ ਹੁਣ ਮਸੀਹ ਦੇ ਵਿੱਚ ਆ, ਹੁਣ ਉਹ ਨਵੀਂ ਸ੍ਰਿਸ਼ਟ ਆ। ਪੁਰਾਣੀਆਂ ਗੱਲਾਂ ਬੀਤ ਗਈਆਂ, ਵੇਖੋ ਉਹ ਨਵੀਆਂ ਹੋ ਗਈਆਂ ਆ।
ਹੁਣ ਤੁਹਾਡੇ ਜੀਵਨ ਦੇ ਵਿੱਚ ਇੱਕ ਨਿਊ ਕਰੈਕਟਰ ਨਜ਼ਰ ਆਉਣਾ ਚਾਹੀਦਾ ਹੈ, ਨਵਾਂ ਆਚਰਣ, ਨਵਾਂ ਚਰਿੱਤਰ, ਇੱਕ ਨਵਾਂ ਇਨਸਾਨ ਤੁਹਾਡੇ ਅੰਦਰ ਨਜ਼ਰ ਆਏ, ਤੁਹਾਡਾ ਸੁਭਾਅ ਬਿਲਕੁਲ ਨਵਾਂ ਹੋ ਜਾਵੇ ਜੇ ਤੁਸੀਂ ਵਾਕਿਆ ਹੀ ਪ੍ਰਭੂ ਦੇ ਵਿੱਚ ਹੋ। ਜੇ ਤੁਸੀਂ ਪ੍ਰਭੂ ਦੇ ਵਿੱਚ ਹੋ ਤਾਂ ਹੁਣ ਤੁਸੀਂ ਲੜਾਈ ਝਗੜੇ ਵਾਲੇ ਨਹੀਂ, ਤੁਸੀਂ ਪ੍ਰੇਮ ਕਰਨ ਵਾਲੇ ਹੋਣੇ ਚਾਹੀਦੇ ਆ। ਤੁਸੀਂ ਪਾਪ ਦੇ ਵਿੱਚ ਚੱਲਣ ਵਾਲੇ ਨਹੀਂ, ਪਰ ਧਾਰਮਿਕਤਾ ਦੇ ਵਿੱਚ ਚੱਲਣ ਵਾਲੇ ਹੋਣੇ ਚਾਹੀਦੇ ਆ। ਜੇ ਤੁਸੀਂ ਮਸੀਹ ਦੇ ਵਿੱਚ ਹੋ, ਹੁਣ ਤੁਹਾਡੇ ਬੋਲ ਚਾਲ ਦੇ ਵਿੱਚ ਫਰਕ ਪੈ ਜਾਣਾ ਚਾਹੀਦਾ ਆ। ਤੁਹਾਡੇ ਮੂੰਹ ਚੋਂ ਗਾਲੀ ਗਲੋਚ ਨਾ ਨਿਕਲਣ, ਤੁਹਾਡੇ ਮੂੰਹ ਚੋਂ ਦੁਰਬਚਨ ਨਾ ਨਿਕਲਣ, ਤੁਹਾਡੀਆਂ ਆਦਤਾਂ ਸੈਨਤਾਂ ਕਰਨ ਵਾਲੀਆਂ ਨਾ ਹੋਣ, ਤੁਹਾਡੀਆਂ ਆਦਤਾਂ ਦੋਸ਼ ਲਾਉਣ ਵਾਲੀਆਂ ਨਾ ਹੋਣ, ਤੁਹਾਡੇ ਕਦਮ ਗਲਤ ਰਾਹਾਂ ਤੇ ਨਾ ਤੁਰਨ, ਤੁਸੀਂ ਮਖੌਲੀਆਂ ਦੀ ਜੁੰਡਲੀ ਵਿੱਚ ਨਾ ਬੈਠੋ। ਪਰ ਜੇ ਤੁਸੀਂ ਮਸੀਹ ਦੇ ਵਿੱਚ ਹੋ, ਹੁਣ ਤੁਸੀਂ ਨਵੀਂ ਸ੍ਰਿਸ਼ਟ ਹੋ, ਤੁਸੀਂ ਦੂਜਿਆਂ ਦੇ ਲਈ ਚੱਲਦਾ ਫਿਰਦਾ ਬਾਈਬਲ ਬਣਨਾ ਆ। ਤੁਸੀਂ ਇੱਕ ਗੁੱਡ ਐਗਜ਼ਾਮਪਲ ਸੈੱਟ ਕਰਨੀ ਆ ਕਿ ਕੋਈ ਤੁਹਾਡੇ ਵੱਲ ਦੇਖੇ ਤੇ ਤੁਹਾਡੇ ਵਿੱਚੋਂ ਉਹਨੂੰ ਮਸੀਹ ਦੀ ਖੁਸ਼ਬੂ ਆਏ, ਮਸੀਹ ਦੀ ਤਸਵੀਰ ਨਜ਼ਰ ਆਏ। ਜਦੋਂ ਕੋਈ ਤੁਹਾਡੇ ਵੱਲ ਦੇਖੇ ਤੇ ਉਹ ਆਪਣੇ ਨਿਆਣਿਆਂ ਨੂੰ, ਆਪਣੇ ਘਰ ਦੇ ਜੀਆਂ ਨੂੰ ਕਵੇ, ਇਹਦੇ ਵਰਗੇ ਬਣ ਕੇ ਵਿਖਾਓ। ਪਰ ਇਹ ਨਾ ਹੋਵੇ ਕਿ ਕੋਈ ਆਪਣੇ ਨਿਆਣਿਆਂ ਨੂੰ ਤੁਹਾਡੇ ਲਾਗੋਂ ਬਾਂਹ ਫੜ ਕੇ ਦੂਰ ਲੈ ਜਾਵੇ, ਇਹਦੇ ਲਾਗੇ ਨਹੀਂ ਖਲੋਣਾ, ਕਿਤੇ ਇਹਦੇ ਵਰਗਾ ਨਾ ਬਣ ਜਾਵੀਂ, ਇਹਦੀ ਮੱਤ ਨਾ ਆ ਜਾਵੇ ਤੈਨੂੰ। ਕਈ ਵਾਰੀ ਹੁੰਦਾ ਨਾ ਕਿ ਗਲਤ ਦੇ ਲਾਗੇ ਬੱਚਾ ਖਲੋਤਾ ਆ ਤੇ ਅਸੀਂ ਬੱਚੇ ਨੂੰ ਖਿੱਚ ਕੇ ਪਾਸੇ ਲੈ ਜਾਂਦੇ ਹਾਂ, ਇਹਦੇ ਲਾਗੇ ਨਹੀਂ ਖਲੋਣਾ, ਕਹਿਣਾ ਇਹਦੇ ਕੋਲੋਂ ਗਲਤ ਗੱਲਾਂ ਸਿੱਖੂਗਾ ਬੱਚਾ। ਕਿਉਂ ਗਲਤ ਸਿੱਖੂਗਾ? ਇਟ ਮੀਨ ਕਿ ਜਿਹਦੇ ਲਾਗੋਂ ਅਸੀਂ ਬੱਚੇ ਨੂੰ ਦੂਰ ਕਰ ਰਹੇ ਹਾਂ, ਉਹ ਇਨਸਾਨ ਗਲਤ ਜੀਵਨ ਜੀ ਰਿਹਾ ਆ। ਕਿਤੇ ਸਾਡੇ ਲਾਗੋਂ ਕੋਈ ਕਿਸੇ ਨੂੰ ਇਸ ਕਰਕੇ ਦੂਰ ਨਾ ਖੜੇ, ਇਨਸਿਕਿਉਰ ਫੀਲ ਨਾ ਕਰੇ ਕਿ ਮੇਰਾ ਬੱਚਾ ਜਾਂ ਮੇਰੀ ਪਤਨੀ, ਮੇਰਾ ਪਤੀ ਇਹਦੇ ਲਾਗੇ ਖਲੋ ਕੇ ਗਲਤ ਗੱਲਾਂ ਨਾ ਸਿੱਖ ਜਾਵੇ, ਕਿਤੇ ਇਹਦੇ ਨਾਲ ਖਲੋ ਕੇ ਨਸ਼ੇ ਕਰਨ ਨਾ ਲੱਗ ਜੇ, ਕਿਤੇ ਇਹਦੇ ਨਾਲ ਖਲੋ ਕੇ ਵਿਭਚਾਰ ਨਾ ਕਰਨ ਲੱਗ ਜਾਵੇ, ਕਿਤੇ ਇਹਦੇ ਨਾਲ ਜਾ ਕੇ ਕਿਤੇ ਕਲੇਸ਼ ਵਿੱਚ ਨਾ ਫਸ ਜੇ, ਕਿਸੇ ਨੂੰ ਕੁੱਟਣ ਮਾਰਨ ਨਾ ਲੱਗ ਜਾਵੇ। ਪਰ ਵਚਨ ਕਹਿੰਦਾ ਪੁਰਾਣੀਆਂ ਗੱਲਾਂ ਬੀਤ ਗਈਆਂ, ਹੁਣ ਉਹ ਨਵੀਆਂ ਹੋ ਗਈਆਂ। ਹੁਣ ਸਾਡੇ ਲਾਗੇ ਲੋਕੀ ਕਹਿਣ ਕਿ ਮੈਂ ਆਉਣਾ ਘੰਟੇ ਤਾਈਂ, ਮੇਰੇ ਨਿਆਣੇ ਦਾ ਖਿਆਲ ਰੱਖੀ, ਮੈਂ ਤੇਰੇ ਤੇ ਟਰਸਟ ਕਰਦਾ ਹਾਂ। ਹਾਲੇਲੂਇਆ। ਤੁਹਾਨੂੰ ਪਤਾ ਅੱਜ ਕੱਲ੍ਹ ਕਿਸੇ ਕੋਲ ਨਿਆਣੇ ਛੱਡ ਕੇ ਜਾਣ ਦਾ ਵੀ ਯੁੱਗ ਨਹੀਂ ਰਹਿ ਗਿਆ, ਆਪਾਂ ਦੇਖਦੇ ਹੀ ਹਾਂ। ਸੋ ਤੁਸੀਂ ਏਜ ਤੇ ਟਰਸਟ ਨਹੀਂ ਕਰ ਸਕਦੇ ਕਿ ਇਹਦੀ ਉਮਰ ਇੰਨੀ ਆ ਤੇ ਇਹਦੇ ਕੋਲੇ ਬੱਚਾ ਛੱਡ ਜੋ, ਕਿਉਂਕਿ ਸੰਸਾਰ ਦੇ ਵਿੱਚ ਪਾਪ ਬਹੁਤ ਵੱਧ ਰਿਹਾ ਆ।
ਪਰ ਤੁਹਾਡੇ ਉੱਤੇ ਇੰਨਾ ਟਰਸਟ ਹੋਏ ਕਿਸੇ ਦਾ, ਇੰਨਾ ਵਿਸ਼ਵਾਸ ਹੋਵੇ ਕਿਸੇ ਦਾ ਕਿ ਉਹ ਆਪਣੇ ਕਿਸੇ ਵੀ ਫੈਮਿਲੀ ਮੈਂਬਰ ਨੂੰ ਤੁਹਾਡੇ ਕੋਲੇ ਸੁਰੱਖਿਅਤ ਮਹਿਸੂਸ ਕਰਨ। ਆਪਣੇ ਆਪ ਨੂੰ ਇਦਾਂ ਦਾ ਬਣਾਓ, ਜਦ ਕਦੀ ਤੁਸੀਂ ਕਿਸੇ ਦੇ ਕੋਲ ਬੈਠੋ ਤਾਂ ਲੱਚਰਪੁਣੇ ਵਾਲੀਆਂ ਗੱਲਾਂ ਨਹੀਂ, ਬਾਣੀ ਦੀਆਂ ਗੱਲਾਂ ਕਰੋ, ਵਚਨ ਦੀਆਂ ਗੱਲਾਂ ਕਰੋ, ਸਮਝ ਦੀਆਂ ਗੱਲਾਂ ਕਰੋ। ਜੇ ਤੁਸੀਂ ਕਿਸੇ ਘਰ ਦੇ ਵਿੱਚ ਜਾਓ ਤੇ ਉਹਨਾਂ ਦੇ ਘਰ ਦੇ ਵਿੱਚ ਫਸਾਦ ਪਾਉਣ ਵਾਲੀਆਂ ਨਹੀਂ, ਮੇਲ ਮਿਲਾਪ ਕਰਾਉਣ ਵਾਲੀਆਂ ਗੱਲਾਂ ਕਰੋ। ਬਹੁਤ ਸਾਰੇ ਲੋਕ ਘਰਾਂ ਦੇ ਵਿੱਚ ਆਉਂਦੇ ਆ, ਉਹਨਾਂ ਨੇ ਨਾਲੇ ਆਪਣੇ ਘਰਦਿਆਂ ਦੀਆਂ ਬਦਖੋਈਆਂ ਕਰੀ ਜਾਣੀਆਂ ਆ, ਖਰਾਬ ਗੱਲਾਂ ਕਰੀ ਜਾਣੀਆਂ ਆ, ਤੇ ਨਾਲ ਦੀ ਨਾਲ ਹੀ ਉਹਨਾਂ ਨੇ ਤੁਹਾਨੂੰ ਪੁੱਠੀ ਮੱਤ ਦੇਈ ਜਾਣੀ ਆ। ਤੈਨੂੰ ਇਦਾਂ ਕਹਿੰਦੇ, ਤੂੰ ਇਦਾਂ ਕਰਿਆ ਕਰ, ਤੂੰ ਇਦਾਂ ਕਰਿਆ ਕਰ। ਅਗਰ ਤੁਸੀਂ ਕੋਈ ਵੀ ਹਸਬੈਂਡ ਵਾਈਫ ਆ, ਉਹਨਾਂ ਦੇ ਜੀਵਨ ਦੇ ਵਿੱਚ ਲੜਾਈ ਆ, ਤੇ ਉਹ ਕਿਸੇ ਤਲਾਕਸ਼ੁਦਾ ਦੇ ਕੋਲੋਂ ਅਕਲ ਨਹੀਂ ਲੈ ਸਕਦੇ। ਜੇ ਉਹਨਾਂ ਨੂੰ ਅਕਲ ਹੁੰਦੀ ਤਾਂ ਉਹਨਾਂ ਦਾ ਤਲਾਕ ਨਾ ਹੁੰਦਾ। ਤਾਂ ਅਗਰ ਤੁਸੀਂ ਆਪਣਾ ਘਰ ਵਸਾਉਣਾ ਆ ਤਾਂ ਤੁਹਾਨੂੰ ਉਹਦੇ ਉਹਦੀ ਸੰਗਤ ਵਿੱਚ ਬਹਿਣਾ ਪਊਗਾ ਜਿਨ੍ਹਾਂ ਦੋਹਾਂ ਜੀਆਂ ਦਾ ਆਪਸ ਵਿੱਚ ਬਹੁਤ ਪ੍ਰੇਮ ਆ। ਜੇ ਤੁਸੀਂ ਆਪਣੇ ਘਰ ਦੇ ਵਿੱਚ ਸ਼ਾਂਤੀ ਬਣਾ ਕੇ ਰੱਖਣਾ ਚਾਹੁੰਦੇ ਆ ਤਾਂ ਤੁਹਾਡਾ ਜਾਣਾ ਆਉਣਾ ਉਹਨਾਂ ਘਰਾਂ 'ਚ ਹੋਣਾ ਚਾਹੀਦਾ ਜਿਨ੍ਹਾਂ ਦੇ ਘਰਾਂ ਵਿੱਚ ਪਹਿਲਾਂ ਤੋਂ ਸ਼ਾਂਤੀ ਆ। ਜਿਨ੍ਹਾਂ ਦੇ ਆਪਣੇ ਘਰਾਂ ਦੇ ਵਿੱਚ ਕਲੇਸ਼ ਆ, ਉਹ ਤੁਹਾਡੇ ਘਰ ਦਾ ਕਲੇਸ਼ ਨਹੀਂ ਮਿਟਾ ਸਕਦੇ। ਜੇ ਉਹਨਾਂ ਨੂੰ ਇੰਨੀ ਵਿਜ਼ਡਮ ਹੁੰਦੀ ਤਾਂ ਪਹਿਲਾਂ ਆਪਣੇ ਘਰ ਦਾ ਕਲੇਸ਼ ਖਤਮ ਕਰ ਲੈਂਦੇ। ਇਸ ਲਈ ਬਹੁਤ ਜ਼ਰੂਰੀ ਆ ਕਿ ਤੁਸੀਂ ਜਿਹਦੇ ਨਾਲ ਬੈਠਦੇ ਹੋ, ਪਹਿਲਾਂ ਤੁਹਾਨੂੰ ਪਤਾ ਹੋਵੇ ਕਿ ਇਹਦੇ ਨਾਲ ਬੈਠਣ ਤੇ ਮੈਨੂੰ ਕਿਵੇਂ ਦਾ ਰੰਗ ਚੜ੍ਹਨਾ ਆ। ਕਾਮਯਾਬ ਹੋਣ ਦੇ ਲਈ ਕਾਮਯਾਬ ਵਿਅਕਤੀ ਦੇ ਨਾਲ ਬਹਿਣਾ ਉੱਠਣਾ ਪੈਣਾ ਆ। ਫੇਲੀਅਰ ਦੇ ਕੋਲੋਂ ਕਾਮਯਾਬੀ ਦਾ ਸਬਕ ਨਹੀਂ ਤੁਸੀਂ ਸਿੱਖ ਸਕਦੇ। ਸੋ ਇਸ ਲਈ ਵਚਨ ਸਾਨੂੰ ਕਹਿੰਦਾ ਹੁਣ ਤੁਹਾਡੇ ਵਿੱਚੋਂ ਪੁਰਾਣੀਆਂ ਗੱਲਾਂ ਖਤਮ ਹੋ ਚੁੱਕੀਆਂ ਜੇ ਤੁਸੀਂ ਮਸੀਹ ਵਿੱਚ ਹੋ। ਸਾਫ਼ ਇਦਾਂ ਹੀ ਲਿਖਿਆ, ਕਹਿੰਦਾ ਜੇ ਕੋਈ ਮਸੀਹ ਵਿੱਚ ਆ ਤਾਂ ਉਹ ਨਵੀਂ ਸ੍ਰਿਸ਼ਟ ਆ। ਜੇ ਤੁਸੀਂ ਮਸੀਹ ਵਿੱਚ ਹੋ, ਹੁਣ ਤੁਹਾਡੇ ਵਿੱਚ ਕੋਈ ਵੀ ਐਬ ਨਹੀਂ ਹੋਣਾ ਚਾਹੀਦਾ। ਔਰ ਜੇ ਹੈਗੇ ਆ, ਨੋ ਵਰੀਜ਼, ਪਰ ਅੱਜ ਤੁਸੀਂ ਪ੍ਰੋਮਿਸ ਕਰੋ ਖੁਦ ਦੇ ਨਾਲ, ਆਪਣੇ ਆਪ ਦੇ ਨਾਲ ਕਿ ਅੱਜ ਜੋ ਵੀ ਮੇਰੇ ਜੀਵਨ ਦੀਆਂ ਕਮੀਆਂ ਆ, ਮੈਂ ਦੋ ਹਜ਼ਾਰ ਛੱਬੀ ਦੇ ਵਿੱਚ, ਦੋ ਹਜ਼ਾਰ ਛੱਬੀ ਦੇ ਵਿੱਚ ਉਹ ਕਮੀਆਂ ਨੂੰ ਨਹੀਂ ਆਉਣ ਦਊਂਗਾ।
ਅੱਜ ਉਹ ਕਮੀਆਂ ਨੂੰ ਮੈਂ ਆਪਣੇ ਚੋਂ ਬਾਹਰ ਕੱਢ ਕੇ, ਆਪਣੇ ਨਾਲੋਂ ਲਾਹ ਕੇ ਫੇਰ ਨਵੇਂ ਸਾਲ ਵਿੱਚ ਐਂਟਰ ਕਰਾਂਗਾ। ਆਪਣੇ ਦਿਲ ਵਿੱਚੋਂ ਆਪਣੇ ਰਿਸ਼ਤੇਦਾਰਾਂ ਦੇ ਲਈ, ਆਪਣੇ ਭੈਣਾਂ ਭਰਾਵਾਂ ਦੇ ਲਈ, ਆਪਣੇ ਕੁਲੀਗਸ ਦੇ ਲਈ, ਆਪਣੇ ਸਰਵੈਂਟਸ ਦੇ ਲਈ, ਆਪਣੇ ਬੌਸ ਦੇ ਲਈ, ਜਿਹਦੇ ਲਈ ਵੀ ਨਫ਼ਰਤ, ਜੈਲਸ ਆ, ਮੈਂ ਉਸ ਨਫ਼ਰਤ ਨੂੰ, ਉਸ ਈਰਖਾ ਨੂੰ ਆਪਣੇ ਅੰਦਰੋਂ ਪਹਿਲਾਂ ਬਾਹਰ ਕੱਢਾਂਗਾ ਔਰ ਫਿਰ ਦੋ ਹਜ਼ਾਰ ਛੱਬੀ ਦੇ ਵਿੱਚ ਐਂਟਰ ਕਰਾਂਗਾ। ਦੋ ਹਜ਼ਾਰ ਛੱਬੀ ਦੇ ਵਿੱਚ ਮੇਰੇ ਦਿਲ ਵਿੱਚ ਕਿਸੇ ਲਈ ਕੋਈ ਨਫ਼ਰਤ ਨਹੀਂ ਹੋਊਗੀ, ਕੋਈ ਈਰਖਾ ਨਹੀਂ ਹੋਊਗੀ। ਮੈਂ ਪਿਆਰ ਵੰਡਣ ਵਾਲਾ ਹੋਵਾਂਗਾ, ਕਿਉਂਕਿ ਮੇਰੇ ਪ੍ਰਭੂ ਨੇ ਮੈਨੂੰ ਇਹ ਸਬਕ ਦਿੱਤਾ ਕਿ ਸਭ ਤੋਂ ਵੱਡਾ ਹੁਕਮ ਆ, ਇੱਕ ਦੂਜੇ ਦੇ ਨਾਲ ਪ੍ਰੇਮ ਕਰੋ ਔਰ ਪ੍ਰੇਮ ਤੋਂ ਬਿਨਾਂ ਕਿਸੇ ਹੋਰ ਚੀਜ਼ ਦੇ ਕਰਜ਼ਦਾਰ ਨਾ ਹੋਵੋ। ਆਪਣੇ ਆਪ ਨਾਲ ਪ੍ਰੋਮਿਸ ਕਰੋ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਮੈਂ ਆਪਣੀ ਪੂਰੀ ਵਫਾਦਾਰੀ ਪਰਮੇਸ਼ਵਰ ਦੇ ਸਨਮੁਖ ਵਿਖਾਵਾਂਗਾ। ਦੋ ਹਜ਼ਾਰ ਛੱਬੀ ਦੇ ਵਿੱਚ ਮੈਂ ਪੂਰੀ ਇਮਾਨਦਾਰੀ ਦੇ ਨਾਲ ਚੱਲਾਂਗਾ। ਦੋ ਹਜ਼ਾਰ ਛੱਬੀ ਦੇ ਵਿੱਚ ਹਰ ਰੋਜ਼ ਮੈਂ ਪ੍ਰਾਰਥਨਾ ਕਰਿਆ ਕਰਾਂਗਾ, ਕਿਉਂਕਿ now I am new creation. ਹੁਣ ਮੈਂ ਨਵੀਂ ਸ੍ਰਿਸ਼ਟ ਹਾਂ। ਸਾਰੀਆਂ ਪੁਰਾਣੀਆਂ ਗੱਲਾਂ ਮੇਰੇ ਵਿੱਚੋਂ ਬੀਤ ਗਈਆਂ। ਸੱਚੀ ਤੁਹਾਡੇ ਵਿੱਚੋਂ ਖਤਮ ਹੋ ਜਾਣੀਆਂ ਚਾਹੀਦੀਆਂ ਆ, ਔਰ ਕੋਈ ਵੀ ਤੁਹਾਡੇ ਅੰਦਰੋਂ ਹੱਥ ਪਾ ਕੇ ਉਹਨਾਂ ਖਰਾਬ ਚੀਜ਼ਾਂ ਨੂੰ ਨਹੀਂ ਕੱਢ ਸਕਦਾ। ਤੁਹਾਡੇ ਆਪਣੇ ਸੰਕਲਪ ਨੇ ਉਹਨਾਂ ਚੀਜ਼ਾਂ ਨੂੰ ਤੁਹਾਡੇ ਵਿੱਚੋਂ ਖਤਮ ਕਰਨਾ ਆ। ਤੁਸੀਂ ਮਨ ਬਣਾਉਣਾ ਆ ਔਰ ਤੁਸੀਂ ਆਪਣੇ ਮੂੰਹ ਤੋਂ ਇਕਰਾਰ ਕਰਨਾ ਆ। ਮਨ ਨਾਲ ਨਿਰਣਾ ਕਰਨਾ ਆ ਤੇ ਮੂੰਹ ਤੋਂ ਤੁਸੀਂ ਇਕਰਾਰ ਕਰਨਾ ਔਰ ਤੁਹਾਡੇ ਲਈ ਹੋ ਜਾਣਾ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਆਮੀਨ।